ਕੌਮ ਦੇ ਜਥੇਦਾਰ ਕਹਾਉਣ ਵਾਲਿਓ ਤੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰੋ, ਪ੍ਰਧਾਨੋ, ਅਕਾਲੀ ਦਲ ਕਹਾਉਣ ਵਾਲਿਓ, ਆ ਅਜਮੇਰ ਸਿੰਘ ਦੀ ਤੁਹਾਨੂੰ ਮੈਂ ਵੀਡੀਓ ਸੁਣਾ ਰਿਹਾ ਇੱਕ ਨਰਾਇਣ ਸਿੰਘ ਚੌੜੇ ਬਾਰੇ। ਕੌਣ ਹਨ ਭਾਈ ਨਰਾਇਣ ਸਿੰਘ ਚੌੜਾ ਜੀ? ਉਹਨਾਂ ਬਾਰੇ ਤੁਸੀਂ ਸੁਣ ਕੇ ਤੁਸੀਂ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ, ਤੁਸੀਂ ਅਨਪੜ੍ਹ ਲਾਣਾ। ਤੇ ਜਿਹਨੇ ਡਬਲ ਐਮ ਏ ਕੀਤੀ ਹੈ ਨਰਾਇਣ ਸਿੰਘ ਚੌੜੇ ਨੇ, ਦਰਜਨ ਤੋਂ ਵੱਧ ਜਿਹੜੀਆਂ ਕਿਤਾਬਾਂ ਲਿਖ ਚੁੱਕਿਆ ਗਾ। ਤੇ ਬਾਕੀ ਭਾਈ ਅਜਮੇਰ ਸਿੰਘ ਦੀਆਂ ਜਿਹੜੀਆਂ ਗੱਲਾਂ ਕਹੀਆਂ ਨੇ ਉਹਨਾਂ ਨੇ ਨਰਾਇਣ ਸਿੰਘ ਚੌੜੇ ਬਾਰੇ, ਉਹ ਆਮ ਇੱਕ ਸਧਾਰਨ ਵਿਅਕਤੀ ਨਹੀਂ, ਉਹ ਆਮ ਇੱਕ ਸਾਡੇ ਵਰਗਾ ਵਿਅਕਤੀ ਨਹੀਂ, ਉਹ ਪੜ੍ਹਿਆ ਲਿਖਿਆ ਬੁੱਧੀਜੀਵੀ ਤੇ ਉਮਰ ਸੱਤਰ ਸਾਲ ਦੀ। ਹੋ ਸਕਦਾ ਕਿ ਤੁਹਾਨੂੰ ਉਹ ਮਾਰਨ ਵਾਸਤੇ ਨਹੀਂ ਆਇਆ, ਇਸ ਕੌਮ ਦੀਆਂ ਅੱਖਾਂ ਖੋਲ੍ਹਣ ਵਾਸਤੇ ਉਹਨੇ ਇਹ ਸਾਰਾ ਕੁਛ ਕੀਤਾ ਹੋਵੇ, ਇਹ ਲੋਕਾਂ ਨੂੰ ਦੱਸਣ ਵਾਸਤੇ ਕੀਤਾ ਹੋਵੇ, ਇਹ ਸਿੱਖ ਕੌਮ ਨੂੰ ਦੱਸਣ ਵਾਸਤੇ ਕੀਤਾ ਹੋਵੇ ਕਿ ਸਿੱਖ ਕੌਮ ਅਜੇ ਜਿਉਂਦੀ ਆ। ਤੁਸੀਂ ਫੈਸਲੇ ਜਥੇਦਾਰੋ ਸਹੀ ਨਹੀਂ ਲੈ ਲੈਤੇ, ਫੈਸਲੇ ਸਹੀ ਲਓ। ਇਹ ਕੌਮ ਦੇ ਅੰਦਰ ਇੱਕ ਦਰਦ ਆ, ਸਿੱਖ ਕੌਮ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਹੋਇਆ, ਨੌਜਵਾਨਾਂ ਦਾ ਕੀਤਾ ਹੋਇਆ ਘਾਣ, ਡੀਜੀਪੀ ਸਮੇਤ ਸੈਣੀ ਵਰਗੇ ਬੁੱਚੜਾਂ ਨੂੰ ਲਾਇਆ ਹੋਇਆ, ਇਹ ਕਿਤੇ ਨਾ ਕਿਤੇ ਨਰਾਇਣ ਸਿੰਘ ਚੌੜੇ ਦੇ ਜਿਹੜਾ ਅੰਦਰ ਤੱਕ ਜਿਹੜਾ ਉਹਨਾਂ ਨੂੰ ਹਲੂਣਾ ਦਿੱਤਾ, ਜਜ਼ਬਾ ਅਤੇ ਨਿਮਰਤਾ, ਜੁਝਾਰੂਪਣਾ ਵੀ ਆ, ਉਹ ਜਰਨੈਲ ਵੀ ਆ ਤੇ ਬੜਾ ਉਹਨੇ ਤੁਸੀਂ ਚਾਰ ਜਾਣੇ ਚੁੰਬੜ ਗਏ ਉਸ ਨੂੰ, ਬਜ਼ੁਰਗ ਨੂੰ, ਨਰਾਇਣ ਸਿੰਘ ਚੌੜੇ ਨੂੰ। ਚਾਰ ਜਣਿਆਂ ਨੇ ਮਸਾਂ ਉਸ ਤੋਂ ਪਿਸਟਲ ਖੋਹਿਆ। ਇਹ ਤਾਕਤ ਦੇਖੋ, ਇਹ ਗੁਰੂ ਦੀ ਤਾਕਤ ਹੈ ਇਹ। ਤੇ ਇਸ ਕਰਕੇ ਤੁਸੀਂ ਹੁਣ ਦੂਜੀਆਂ ਜਿਹੜੀਆਂ ਗੱਲਾਂ ਨੇ, ਉਹ ਭਾਈ ਜਿਹੜੇ ਬੁੱਧੀਜੀਵੀ ਨੇ ਸਰਦਾਰ ਨ- ਅਜਮੇਰ ਸਿੰਘ ਅਜਮੇਰ ਸਿੰਘ ਦੀਆਂ ਗੱਲਾਂ ਸੁਣੋ। ਉਹਨਾਂ ਨੇ ਕੀ ਕਿਹਾ, ਕੀ ਕਿਹਾ ਉਹਨਾਂ ਨੇ? ਜਥੇਦਾਰ ਨੂੰ ਸਵਾਲ ਵੀ ਕੀਤੇ ਨੇ ਤੇ ਕਈ ਜਿਹੜੀਆਂ ਅਹਿਮ ਗੱਲਾਂ ਨੇ ਬੜੀ ਸੋਚਣ ਲਈ ਸਾਨੂੰ ਮਜਬੂਰ ਕਰਨਗੇ। ਬੜੇ ਠੰਡੇ ਦਿਮਾਗ ਨਾਲ ਇੱਕ ਵਾਰੀ ਸੋਚ ਕੇ ਦੇਖੋ। ਅਜਮੇਰ ਸਿੰਘ ਦੇ ਬੋਲ ਵੀ ਬੜੇ ਲਹਿਜੇ ਨਾਲ, ਬੜਾ ਤੁਹਾਨੂੰ ਸਮਝਾਉਣ ਦਾ ਤਰੀਕਾ ਲਹਿਜਾ ਹੈਗਾ ਬੜਾ ਅਜਮੇਰ ਸਿੰਘ ਦਾ, ਕਿਉਂਕਿ ਜੋ ਵੀ ਬੁੱਧੀਜੀਵੀ ਬੰਦਾ ਹੁੰਦਾ, ਜਿਨ੍ਹਾਂ ਨੇ ਆਪਣੀਆਂ ਉਮਰਾਂ ਹੰਢਾ ਲਈਆਂ ਉਮਰਾਂ, ਤੇ ਉਹਨਾਂ ਦਾ ਜਿਹੜਾ ਲਹਿਜਾ ਗਾ ਬੋਲਣ ਦਾ, ਕਹਿਣ ਦਾ, ਉਹ ਇੱਕ ਆਨੰਦਮਈ ਆ ਤੇ ਵੱਖਰਾ ਗਾ। ਸਾਨੂੰ ਉਹਨਾਂ ਤੋਂ ਪ੍ਰੇਰਿਤ ਹੋਣ ਦੀ ਜ਼ਰੂਰਤ ਤੇ ਸਾਨੂੰ ਸੇਧ ਲੈਣ ਦੀ ਜਿਹੜੀ ਆ ਜ਼ਰੂਰਤ ਆ। ਐਵੇਂ ਨਾ ਕਹੀ ਜਾਇਆ ਕਰੋ ਸਾਡਾ ਅਕਾਲੀ ਦਲ ਆ, ਅਸੀਂ ਕਾਂਗਰਸੀ ਆ, ਅਸੀਂ ਆਮ ਆਦਮੀ ਪਾਰਟੀ ਵਾਲੇ ਆ।
ਸਿੱਖ ਕੌਮ ਦੀ ਹਸਤੀ ਨੂੰ ਬਰਕਰਾਰ ਰੱਖੋ, ਪਾਰਟੀਆਂ 'ਚ ਰਹੋ, ਪਰ ਅੰਨੇ ਭਗਤ ਅੰਨੇ ਭੇਡਾਂ ਨਾ ਬਣੋ। ਹੁਣ ਤੁਸੀਂ ਅਗਲੀ ਵੀਡੀਓ ਤੁਹਾਨੂੰ ਮੈਂ ਸੁਣਾਉਣ ਲੱਗਿਆ ਸਰਦਾਰ ਅਜਮੇਰ ਸਿੰਘ ਦੀ। ਇਸ ਵੀਡੀਓ ਨੂੰ ਸੁਣ ਕੇ ਤੁਸੀਂ ਅੱਗੇ ਆਪਣੇ ਜ਼ਰੂਰ ਜਵਾਬ ਦੇਣੇ ਨੇ ਕਮੈਂਟਾਂ ਰਾਹੀਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਨਰਾਇਣ ਸਿੰਘ ਚੌੜਾ ਹੈ, ਜਿਹੜਾ ਕਹਿੰਦੇ ਹੋ ਵੀ ਉਹ ਤੇ ਇੱਕੀ ਮੁਕੱਦਮੇ ਹੈ, ਉਹ ਤਾਂ ਜੀ ਟੈਰਰਿਸਟ ਹੈ, ਉਹ ਬੈਡ ਕਰੈਕਟਰ ਹੈ। ਉਹ ਬੈਡ ਕਰੈਕਟਰ ਨਹੀਂ। ਉਹ ਮੁਕੱਦਮੇ ਕਾਹਦੇ ਨੇ? ਧਰਮ ਯੁੱਧ ਮੋਰਚਾ ਚੱਲਿਆ, ਉਦੋਂ ਉਹ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਇਆ। ਇਹ ਕੋਈ ਬੈਡ ਕਰੈਕਟਰ ਸੀ? ਕੌਮ ਪ੍ਰਤੀ ਦਰਦ ਸੀ ਤੇ ਕੌਮ ਦਾ ਇੱਕ ਸੰਘਰਸ਼ ਚੱਲ ਰਿਹਾ ਸੀ, ਉਹਦੇ ਵਿੱਚ ਉਹ ਸ਼ਾਮਲ ਹੋਇਆ। ਫਿਰ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਹਜ਼ਾਰਾਂ ਦੀ ਗਿਣਤੀ 'ਚ ਸਿੱਖਾਂ ਦੇ ਦਿਲਾਂ ਤੇ ਬਹੁਤ ਵੱਡੀ ਸੱਟ ਵੱਜੀ। ਫਿਰ ਇਹ ਸੀ ਕਿ ਹੁਣ ਕੋਈ ਚਾਰਾ ਨਹੀਂ, ਹੁਣ ਹਥਿਆਰ ਚੁੱਕਣੇ ਪੈਣਗੇ। ਇਸ ਸੋਚ 'ਚੋਂ ਉਹ ਪਾਕਿਸਤਾਨ ਗਿਆ ਸੀ। ਉਹ ਇਕੱਲਾ ਨਹੀਂ ਗਿਆ, ਸੈਂਕੜਿਆਂ ਦੀ ਗਿਣਤੀ 'ਚ ਨੌਜਵਾਨ ਗਏ ਸੀ। ਉਹ ਕੋਈ ਕ੍ਰਿਮੀਨਲ ਨਹੀਂ ਸੀ, ਕੋਈ ਜਰਾਇਮ ਪੇਸ਼ਾ ਨਹੀਂ ਸੀ। ਵੀ ਆਪਦੇ ਹੱਕਾਂ ਵਾਸਤੇ ਲੜਨ ਵਾਸਤੇ ਜਿੱਥੋਂ ਵੀ ਮਦਦ ਮਿਲਦੀ, ਇਹ ਸਾਰੀ ਦੁਨੀਆ ਦਾ ਦਸਤੂਰ ਹੈ, ਸਾਰੀ ਦੁਨੀਆ ਦਾ ਦਸਤੂਰ ਹੈ, ਇਸ ਤਰ੍ਹਾਂ ਹੀ ਚੱਲਦਾ। ਜਿੱਥੋਂ ਵੀ ਮਦਦ ਮਿਲਦੀ ਹੈ ਲਓ, ਕਿਉਂਕਿ ਉਹ ਉੱਥੇ ਜ਼ਿੰਦਗੀ ਮੌਤ ਦਾ ਸੰਘਰਸ਼ ਹੁੰਦਾ ਹੈ, ਆਪਸ਼ਨ ਕੋਈ ਨਹੀਂ ਹੁੰਦੀ। ਇਹ ਤਾਂ ਇਹੀ ਗੱਲ ਹੈ ਵੀ ਕੋਈ ਕਿਸੇ ਨਾਲ ਸੰਵੇਦਨਸ਼ੀਲਤਾ ਕਿੰਨੀ ਹੈ। ਜਿਹੜੇ ਬੰਦੇ ਸੁਖਬੀਰ ਸਿੰਘ ਬਾਦਲ ਨਾਲ ਜੁੜੇ ਹੋਏ ਨੇ, ਉੱਥੇ ਉਹ ਸੈਂਸਿਟਿਵ ਨੇ ਵੀ ਉਹ ਉਹਦੇ ਉਹ ਉਹ ਤੇ ਮਾੜੀ ਜਿਹੀ ਵੀ ਕੋਈ ਗੱਲ ਆਉਂਦੀ ਹੈ, ਉਹਦਾ ਨੁਕਸਾਨ ਹੁੰਦਾ ਤਾਂ ਉਹ ਡਿਸਟਰਬ ਹੁੰਦੇ ਨੇ। ਪਰ ਕੌਮ ਨਾਲ ਕੀ ਕੁਝ ਹੋਈ ਜਾਂਦਾ ਉੱਥੇ ਨਹੀਂ, ਕਿਉਂਕਿ ਉੱਥੇ ਉਹਨਾਂ ਦੀ ਉਹ ਸੰਵੇਦਨਸ਼ੀਲਤਾ ਖਤਮ ਹੋ ਚੁੱਕੀ ਹੁੰਦੀ ਹੈ। ਸਭ ਤੋਂ ਜਿਹੜਾ ਨਿਰਾਸ਼ਾਜਨਕ ਜਾਂ ਬਹੁਤ ਹੀ ਮਾੜਾ ਪਹਿਲੂ ਇਹ ਹੈ ਕਿ ਅਕਾਲੀ ਆਗੂਆਂ ਦੇ ਵਿੱਚੋਂ ਉਹ ਸਿੱਖ ਸੰਵੇਦਨਸ਼ੀਲਤਾ ਖਤਮ ਹੋ ਗਈ। ਜੋ ਗੁਰੂ ਨਾਲ ਪਿਆਰ ਹੋਣਾ ਚਾਹੀਦਾ ਸੀਗਾ ਜਿਸ ਹੱਦ ਤੱਕ ਦਾ, ਉਹ ਨਹੀਂ। ਬੜਾ ਕੁਝ ਝੂਠਾ ਤੇ ਨਕਲੀ ਹੈ, ਕਿਉਂਕਿ ਜੀਵਨ ਹੀ ਝੂਠਾ ਤੇ ਨਕਲੀ ਹੈ। ਸਾਰਾ ਸਿਆਸੀ ਜੀਵਨ ਹੈ ਕਿ ਝੂਠ ਹੀ ਝੂਠ ਬੋਲਣਾ ਤੇ ਨਕਲੀ ਜੀਵਨ ਜਿਉਣਾ, ਅਸਲੀਅਤ ਕਿਤੇ ਹੈ ਹੀ ਨਹੀਂ। ਇਸ ਕਰਕੇ ਮਤਲਬ ਉਹ ਜਿਹੜੇ ਸੁਖਬੀਰ ਬਾਦਲ ਦੇ ਪ੍ਰਸ਼ੰਸਕ ਨੇ ਜਾਂ ਜਿਹੜੇ ਉਹਦੇ ਨਾਲ ਦੇ ਆਗੂ ਨੇ, ਉਹਨਾਂ ਨੇ ਆਪਦੇ ਆਪ ਨੂੰ ਸੁਖਬੀਰ ਬਾਦਲ ਨਾਲ ਆਇਡੈਂਟੀਫਾਈ ਕਰ ਲਿਆ। ਇਸ ਕਰਕੇ ਸੁਖਬੀਰ ਬਾਦਲ ਦਾ ਕੋਈ ਵੀ ਨੁਕਸਾਨ ਜਦੋਂ ਹੋਊ, ਉਹ ਡਿਸਟਰਬ ਹੋਣਗੇ। ਇਸੇ ਤਰ੍ਹਾਂ ਸਿੱਖ ਕੌਮ ਨੇ ਆਪਦੇ ਆਪ ਨੂੰ ਗੁਰੂ ਨਾਲ ਇੰਨੀ ਸ਼ਿੱਦਤ ਨਾਲ ਆਇਡੈਂਟੀਫਾਈ ਕੀਤਾ ਹੋਇਆ ਕਿ ਗੁਰੂ ਤੇ ਜਦੋਂ ਵੀ ਕੋਈ ਗੱਲ ਆਊ ਤਾਂ ਕੌਮ ਮਰਨ ਮਾਰਨ ਤੇ ਉਤਾਰੂ ਹੋਊਗੀ। ਇਹ ਸਿਰਜਣਾ ਹੀ, ਇਹ ਪ੍ਰੋਗਰਾਮਿੰਗ ਸਿੱਖਾਂ ਦੀ ਇਸ ਤਰ੍ਹਾਂ ਹੀ ਹੋਈ ਹੋਈ ਹੈ। ਸੋ ਉਹ ਜੋ ਖਾੜਕੂ ਸੰਘਰਸ਼ ਚੱਲਿਆ ਸੀ, ਉਹ ਕੋਈ ਕ੍ਰਿਮੀਨਲ ਨਹੀਂ ਸੀ ਬੰਦੇ ਇਕੱਠੇ ਹੋਏ, ਬਹੁਤ ਹੀ ਲਾਇਕ ਜਹੀਨ ਬੰਦੇ ਤੇ ਬਿਹਤਰ ਇਨਸਾਨ ਜਿਹੜੇ ਸਭ ਤੋਂ ਬੈਸਟ ਹੋ ਸਕਦੇ ਨੇ, ਮੋਰਲ ਕਰੈਕਟਰ ਵੀ ਜਿਨ੍ਹਾਂ ਦੇ, ਉਹ ਵੀ ਮਤਲਬ ਉਹਦੇ ਵਿੱਚੋਂ ਸ਼ਾਮਲ ਹੋਏ ਸੀ। ਹਮੇਸ਼ਾ ਹੀ ਜਦੋਂ ਸੰਘਰਸ਼ ਲੜਦਾ, ਜਿਹੜਾ ਬੰਦਾ ਜਾਨ ਦਿੰਦਾ ਆਪਦੀ, ਉਹ ਇਹ ਤਾਂ ਸੁਪਰੀਮ ਸੈਕਰੀਫਾਈਸ ਆ, ਉਹ ਕੋਈ ਐਵੇਂ ਚੋਰ ਉਚੱਕਾ ਥੋੜਾ ਜਾਨ ਆਪਦੇ ਆਪਦੇ ਆਪ ਦੇਣ ਤੁਰ ਪਊਗਾ। ਉਹ ਤਾਂ ਬਹੁਤ ਹੀ ਬਿਹਤਰੀਨ ਮਨੁੱਖ ਹੁੰਦੇ ਨੇ। ਤੇ ਨਰਾਇਣ ਸਿੰਘ ਚੌੜਾ ਉਹਨਾਂ ਬਿਹਤਰੀਨ ਮਨੁੱਖਾਂ ਚੋਂ ਸੀ। ਉਹ ਸਾਰੇ ਖਾੜਕੂ ਸੰਘਰਸ਼ ਦੌਰਾਨ ਸਰਗਰਮ ਰਿਹਾ, ਜਿਹਦੇ ਕਰਕੇ ਪਤਾ ਨਹੀਂ ਕਿੰਨੀ ਵਾਰ ਉਹ ਤੇ ਤਸ਼ੱਦਦ ਹੋਇਆ, ਕਿੰਨੇ ਮੁਕੱਦਮੇ ਬਣੇ, ਕਿੰਨੇ ਸਾਲ ਜੇਲ੍ਹਾਂ 'ਚ ਰਿਹਾ। ਪਰ ਜਦੋਂ ਵੀ ਬਾਹਰ ਆਉਂਦਾ ਸੀ, ਉਹ ਤੋਂ ਰਿਹਾ ਨਹੀਂ ਸੀ ਜਾਂਦਾ। ਜਦੋਂ ਆਹ ਜਗਤਾਰ ਸਿੰਘ ਹਵਾਰਾ ਤੇ ਉਹਦੇ ਸਾਥੀ ਜੇਲ੍ਹ ਚੋਂ ਭੱਜੇ ਨੇ, ਉਦੋਂ ਉਦੋਂ ਕਿਹੜਾ ਇਹ ਨਿਆਣਾ, ਉਦੋਂ ਵੀ ਬਹੁਤ ਮੈਚੁਰ ਸੀ, ਕਾਫੀ ਇਹਦੀ ਠੀਕ ਉਮਰ ਸੀਗੀ। ਤੇ ਦੂਜੀ ਗੱਲ, ਉਹ ਕੋਈ ਅਨਪੜ੍ਹ ਨਹੀਂ, ਡਬਲ ਐਮ ਏ ਹੈ। ਇਹ ਨਹੀਂ ਕਿ ਉਹ ਬਿਲਕੁਲ ਹੀ ਇੱਕ ਅਨਾੜੀ ਤੇ ਅਣਜਾਣ ਜਿਹਾ ਹੈ। ਪਰ ਬੰਦੇ ਫੇਰ ਇਹ ਦਲੀਲ ਲਿਆਉਂਦੇ ਨੇ ਵੀ ਜੇ ਕੋਈ ਅਨਪੜ੍ਹ ਜਿਹਾ ਬੰਦਾ ਹੁੰਦਾ, ਅਗਿਆਨੀ ਜਿਹਾ ਹੁੰਦਾ, ਅਣਜਾ ਮਤਲਬ ਇਸ ਤਰ੍ਹਾਂ ਦਾ, ਚਲੋ ਫੇਰ ਵੀ ਸਮਝ ਆਉਂਦੀ ਹੈ ਕਿ ਉਹ ਗੁੱਸੇ 'ਚ ਆ ਗਿਆ ਤੇ ਉਹਨੇ ਹਮਲਾ ਕਰਤਾ। ਵੀ ਇੱਕ ਉਹਦੀ ਉਮਰ, ਦੂਜੀ ਉਹਦੀ ਪੜ੍ਹਾਈ, ਇੰਨਾ ਪੜ੍ਹਿਆ ਲਿਖਿਆ ਤੇ ਇੰਨਾ ਉਮਰ ਦੇ ਪੜਾਅ ਤੇ ਜਾ ਕੇ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਸਟੈਪ ਚੁੱਕਦਾ ਤਾਂ ਲਾਜ਼ਮੀ ਕੋਈ ਵੱਡੀ ਪਿੱਛੇ ਸਾਜ਼ਿਸ਼ ਹੈ। ਮੈਂ ਕਹਿੰਦਾ ਇਹ ਬਹੁਤ ਇਹ ਨੁਕਸਦਾਰ ਪੜ੍ਹਿਆ ਲਿਖਿਆ ਬੰਦਾ ਵੀ ਇਸ ਤਰ੍ਹਾਂ ਦਾ ਕਰ ਸਕਦਾ ਕਿਸੇ ਖਾਸ ਸਿਚੁਏਸ਼ਨ, ਉਹਦੀ ਉਹਦੀ ਉਹਦੇ ਮਨ ਉਹਦੇ ਮਾਨਸਿਕਤਾ ਨੂੰ ਸਮਝਣ ਦੀ ਲੋੜ ਹੈ। ਪਰ ਆਮ ਤੌਰ ਤੇ ਪੱਤਰਕਾਰ ਵੀ ਤੇ ਹੋਰ ਲੋਕ ਵੀ ਉਹ ਮਾਨਸਿਕਤਾ ਵੱਲ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਉਹ ਤਾਂ ਉਹਨੇ ਐਕਟ ਦੇਖਿਆ, ਉਹ ਜੋ ਇੱਕ ਆਮ ਧਾਰਨਾ ਪੱਕੇ ਜਿਹੇ ਫਾਰਮੂਲੇ ਬਣਾਏ ਨਾ, ਉਹਨਾਂ ਮੁਤਾਬਕ ਫਿੱਟ ਕਰਕੇ ਇੱਕ ਵਰਤਾਂਤ ਸਿਰਜ ਦਿੰਦੇ ਆ, ਉਹ ਬਸ ਸੁਸਾਇਟੀ ਦੇ ਵਿੱਚ ਚੱਲ ਪੈਂਦਾ। ਸੋ ਮੈਂ ਇੱਥੇ ਫੇਰ ਇਹ ਗੱਲ ਦੁਹਰਾਉਣਾ, ਇਹ ਗੱਲਾਂ ਵਾਪਰ ਜਾਂਦੀਆਂ। ਬਹੁਤ ਪੜ੍ਹੇ ਲਿਖੇ ਬੰਦੇ ਵੀ ਕਿਸੇ ਖਾਸ ਸਿਚੁਏਸ਼ਨ 'ਚ ਇਸ ਤਰ੍ਹਾਂ ਦੇ ਐਕਟ ਕਰ ਜਾਂਦੇ। ਹੁਣ ਆਪਾਂ ਦੇਖੀਏ ਵੀ ਉਹੀ ਨਰਾਇਣ ਸਿੰਘ ਚੌੜਾ, ਹਾਲਾਂਕਿ ਉਹਨੇ ਕਈ ਕਿਤਾਬਾਂ ਲਿਖੀਆਂ ਤੇ ਇਹ ਵੀ ਉਹਨੂੰ ਪਤਾ ਹੈ ਜਾਂ ਉਹਨੇ ਲਿਖ ਵੀ ਚੁੱਕਿਆ, ਬੋਲਦਾ ਵੀ ਹੈ ਕਿ ਹੁਣ ਸਾਨੂੰ ਜਿਹੜਾ ਸਾਰਾ ਸੰਘਰਸ਼ ਆ ਬਹੁਤ ਸੋਚ ਸਮਝ ਕੇ ਉਹ ਚੱਲਣਾ ਪਊਗਾ ਕਿਸੇ ਯੁੱਧ ਨੀਤੀ ਦੇ ਤਹਿਤ। ਇਹ ਗੱਲਾਂ ਉਹ ਲਿਖ ਚੁੱਕਿਆ।